ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਇਸ ਚੈਨਲ ਦੇ ਉੱਤੇ ਤਿਆਰੀ ਵੀ ਤੁਹਾਨੂੰ ਕਰਵਾ ਰਹੇ ਹਾਂ ਤੇ ਹਰੇਕ ਨਵੀਂ ਜੋ ਭਰਤੀ ਆਉਂਦੀ ਹੈ, ਉਸ ਦੇ ਬਾਰੇ ਨੋਟੀਫਿਕੇਸ਼ਨ ਜੋ ਵੀ ਆਉਂਦਾ, ਉਸ ਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਵੀ ਹੈਗੇ ਆ ਕਿ ਕਿਹੜੀ ਭਰਤੀ ਆਈ ਆ, ਠੀਕ ਹੈ। ਤੇ ਅੱਜ ਵੀ ਆਪਾਂ ਨਵੀਂ ਭਰਤੀ ਬਾਰੇ ਗੱਲ ਕਰਨ ਜਾ ਰਹੇ ਹਾਂ, ਜੋ ਕਿ supreme court, ਆਪਣੇ ਮਤਲਬ ਕਿ ਦੇਸ਼ ਦੀ ਸਭ ਤੋਂ ਮਤਲਬ ਉੱਤੇ ਜੋ ਨਿਆਂਪਾਲਿਕਾ ਸੰਸਥਾ, ਸੁਪਰੀਮ ਨਿਆਂਪਾਲਿਕਾ ਸੰਸਥਾ ਹੈ ਜਿਹੜੀ, ਸੁਪਰੀਮ ਨਿਆਂਇਕ ਸੰਸਥਾ ਜਿਹੜੀ supreme court of india, ਠੀਕ ਆ, ਉਸ ਦੇ ਵਿੱਚ ਭਰਤੀ ਆਈ ਹੈ, ਠੀਕ ਆ। ਬਹੁਤ ਹੀ ਸੁਨਹਿਰੀ ਮੌਕਾ ਕਿ ਮਤਲਬ ਇੰਨੀ ਵਧੀਆ ਜਗ੍ਹਾ ਜਾ ਕੇ ਆਪਾਂ ਮਤਲਬ ਕੋਈ ਜੋਬ ਕਰੀਏ, ਹੈ ਨਾ। ਹਰੇਕ ਦਾ ਸੁਪਨਾ ਹੁੰਦਾ, ਹੈ ਨਾ। ਤੁਹਾਡਾ ਵੀ ਇਹ ਸੁਪਨਾ ਪੂਰਾ ਹੋ ਸਕਦਾ ਜੇ ਤੁਸੀਂ ਮਿਹਨਤ ਕਰੋਗੇ। ਮਿਹਨਤ ਕਿਵੇਂ ਕਰਨੀ ਆ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤਾਂ ਗੱਲ ਕਰ ਲੈਂਦੇ ਹਾਂ ਭਰਤੀ ਦੇ ਵਿੱਚ ਖਾਸ ਕੀ ਆ, ਠੀਕ ਆ, ਪੋਸਟਾਂ ਕਿੰਨੀਆਂ, ਕਿਆ ਹੈ ਨਾ, ਕਿੰਨੀ ਸੈਲਰੀ ਰਹੇਗੀ। ਸੈਲਰੀ ਮੇਨ ਮੁੱਦਾ ਹੁੰਦਾ ਨਾ, ਸੈਲਰੀ ਨੂੰ ਦੇਖ ਕੇ ਬੱਚੇ ਤਿਆਰੀ ਕਰਨਗੇ ਨਾ, ਮੋਟੀਵੇਟ ਹੋਣਗੇ। ਤਨਖਾਹ ਤਾਂ ਹਰੇਕ ਦੀ ਜ਼ਰੂਰਤ ਆ, ਪੈਸਾ ਹਰੇਕ ਦੀ ਜ਼ਰੂਰਤ ਆ, ਅਤੇ ਪਰ ਪੈਸਾ ਕਮਾਉਣ ਲਈ ਆਪਾਂ ਨੂੰ ਮਿਹਨਤ ਵੀ ਕਰਨੀ ਜ਼ਰੂਰ ਜ਼ਰੂਰੀ ਹੁੰਦੀ ਹੈ, ਠੀਕ ਆ। ਅਤੇ ਸਾਰੀਆਂ ਗੱਲਾਂ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣਾ ਟੈਲੀਗ੍ਰਾਮ ਚੈਨਲ Nokri Guru, ਉਹਨੂੰ ਵੀ ਤੁਸੀਂ ਜੁਆਇਨ ਕਰ ਲਓ, ਠੀਕ ਆ। ਆਪਣਾ ਨੰਬਰ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ। ਤੁਹਾਨੂੰ ਹਰੇਕ ਭਰਤੀ ਦੇ ਨੋਟਸ ਵੀ ਮਿਲਦੇ ਰਹਿਣਗੇ। ਟੈਲੀਗ੍ਰਾਮ ਦੇ ਉੱਤੇ ਆਪਾਂ ਕਰੰਟ ਅਫੇਅਰ ਦੀ ਪੀਡੀਐਫ ਇੰਗਲਿਸ਼, ਪੰਜਾਬੀ ਮੀਡੀਅਮ ਦੋਨਾਂ ਮੀਡੀਅਮ ਵਿੱਚ ਡੇਲੀ ਡੇਲੀ ਪਾ ਰਹੇ ਹਾਂ। ਨੋਟਸ ਵੀ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਜਾਣਗੇ। ਆਪਣੀ ਐਪ ਵੀ ਹੈ Nokri Guru ਐਪ, ਠੀਕ ਹੈ। ਸਾਰਾ ਕੁਛ ਆਪਣੇ ਮਤਲਬ ਕਿ ਸਟਰਕਚਰਾਈਜ਼ ਕੀਤਾ ਹੋਇਆ ਤੁਹਾਨੂੰ ਸਾਰੇ ਨੋਟਸ ਲਈ, ਹੈ ਨਾ। ਚਲੋ ਆਪਾਂ ਗੱਲ ਕਰਦੇ ਹਾਂ ਅੱਜ ਦੀ ਭਰਤੀ ਲਈ ਪਹਿਲਾਂ ਤਾਂ, ਠੀਕ ਆ। ਸੁਪਰੀਮ ਕੋਰਟ ਦੇ ਵਿੱਚ ਭਰਤੀ ਆਈ ਹੈ, ਦੋ ਸੌ ਇਕਤਾਲੀ ਪੋਸਟਾਂ ਆਈਆਂ, ਠੀਕ ਆ। ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰਦੇ ਹਾਂ, ਦੋ ਸੌ ਇਕਤਾਲੀ ਗਰੁੱਪ ਬੀ ਦੀ ਭਰਤੀ ਕਹਿ ਦਿੰਦੇ ਆਪਾਂ, ਠੀਕ ਆ। ਗਜ਼ਟਡ ਨਹੀਂ ਹੈਗੀ ਪਰ ਗਰੁੱਪ ਬੀ ਦੀ ਭਰਤੀ ਆ, ਜੂਨੀਅਰ ਕੋਰਟ ਅਸਿਸਟੈਂਟ, ਠੀਕ ਆ। ਅਤੇ ਲੈਵਲ ਛੇ ਦੇ ਵਿੱਚ ਲੈਵਲ ਛੇ ਦੇ ਵਿੱਚ ਭਰਤੀ ਕੀਤੀ ਜਾਂਦੀ। ਜੂਨੀਅਰ ਅਸਿਸਟੈਂਟ ਵੈਸੇ ਲੈਵਲ ਪੰਜ ਦੇ ਵਿੱਚ ਆ ਹੋਰ ਜਗ੍ਹਾ ਜੇ ਆਪਾਂ ਗੱਲ ਕਰੀਏ, ਹੋਰ ਡਿਪਾਰਟਮੈਂਟਾਂ ਦੇ, ਵਿਭਾਗਾਂ ਦੇ ਵਿੱਚ, ਪਰ ਜੂਨੀਅਰ ਕੋਰਟ ਅਸਿਸਟੈਂਟ ਆ ਜਿਹੜੇ supreme court ਦੇ ਵਿੱਚ ਰੱਖੇ ਜਾਣੇ ਆ, ਉਹ ਲੈਵਲ ਛੇ ਦੇ ਵਿੱਚ, ਸਿੱਧੀ ਲੈਵਲ ਛੇ ਦੇ ਵਿੱਚ ਡਾਇਰੈਕਟ ਐਂਟਰੀ ਆ। ਅਤੇ ਬੇਸਿਕ ਪੇ ਘੱਟੋ ਘੱਟ ਪੈਂਤੀ ਚਾਰ ਸੌ ਬੇਸਿਕ ਪੇ ਆ, ਠੀਕ ਆ। ਬੇਸਿਕ ਪੇ ਦੇ ਉੱਤੇ ਫਿਰ ਤੁਹਾਨੂੰ ਅਲਾਉਂਸਿਸ ਮਿਲਣੇ ਆ। ਅਲਾਉਂਸਿਸ ਉਸ ਤੋਂ ਬਾਅਦ ਕਾਫੀ ਮਤਲਬ H R A, house rent allowance ਹੋ ਗਿਆ, ਮਤਲਬ ਕਿ ਤਨਖਾਹ ਬਹੁਤ ਜ਼ਿਆਦਾ ਹੋ ਜਾਣੀ। ਉਹ ਵੀ ਦੱਸ ਰਹੇ ਆ, ਬਹੱਤਰ ਹਜ਼ਾਰ ਚਾਲੀ ਰੁਪਏ ਘੱਟੋ ਘੱਟ ਇਸ ਟਾਈਮ ਦੇ ਹਿਸਾਬ ਨਾਲ ਤਨਖਾਹ ਹੋ ਜਾਣੀ, ਜੋ ਹੁਣ ਦਾ ਇਸ ਟਾਈਮ ਦਾ ਡੀ ਏ ਆ, ਜਿਹਨੂੰ ਮਹਿੰਗਾਈ ਭੱਤਾ ਕਹਿ ਦਿੰਦੇ ਆ, ਉਸ ਦੇ ਹਿਸਾਬ ਨਾਲ ਬਹੱਤਰ ਹਜ਼ਾਰ ਚਾਲੀ ਰੁਪਏ ਤੁਹਾਡੀ ਲੱਗਦੀ ਸਾਰ ਤਨਖਾਹ ਏ, ਠੀਕ ਆ। ਅਤੇ ਇੰਨੀ ਵਧੀਆ ਤਨਖਾਹ ਦਾ ਮਤਲਬ ਕਿ ਤੁਹਾਨੂੰ ਸਟਾਰਟਿੰਗ ਪੈਕੇਜ ਮਿਲ ਰਿਹਾ ਇੱਕ, ਹੈ ਨਾ। ਤੁਹਾਨੂੰ ਇਹ ਸੋਚ ਕੇ ਹੀ ਤਿਆਰੀ ਸ਼ੁਰੂ ਕਰ ਦੇਣੀ ਚਾਹੀਦੀ ਆ, ਠੀਕ ਆ, ਅਤੇ ਪੋਸਟਾਂ ਭਰਨੀਆਂ ਚਾਹੀਦੀਆਂ, ਠੀਕ ਆ। ਅਤੇ ਕੱਟ ਕਟਾ ਕੇ ਤੁਹਾਨੂੰ ਉਹੀ ਪੈਂਹਠ ਛਿਆਹਠ ਹਜ਼ਾਰ ਰੁਪਈਆ ਤੁਹਾਡੇ ਕੋਲ ਇਨ ਹੈਂਡ ਆ ਜਾਏਗੀ ਤਨਖਾਹ, ਠੀਕ ਆ। ਅਤੇ ਅੱਗੇ ਗੱਲ ਕਰਦੇ ਹਾਂ ਪੜ੍ਹਾਈ ਕੀ, ਯੋਗਤਾ ਕੀ ਚਾਹੀਦੀ ਆ। ਇਸ ਦੇ ਵਿੱਚ ਬੀ ਏ ਘੱਟੋ ਘੱਟ, ਬੈਚਲਰ ਡਿਗਰੀ, ਗ੍ਰੈਜੂਏਸ਼ਨ ਦੀ ਡਿਗਰੀ ਚਾਹੀਦੀ ਆ ਤੁਹਾਨੂੰ। ਪੈਂਤੀ ਵਰਡ ਦੀ ਤੁਹਾਡੀ ਟਾਈਪਿੰਗ ਦੀ ਸਪੀਡ ਚਾਹੀਦੀ ਇੰਗਲਿਸ਼ ਦੇ ਵਿੱਚ। ਕੰਪਿਊਟਰ, ਤੁਹਾਨੂੰ ਕੰਪਿਊਟਰ ਦੀ ਨੌਲੇਜ ਹੋਣੀ ਚਾਹੀਦੀ ਆ, ਠੀਕ ਆ।
ਉਸ ਤੋਂ ਇਲਾਵਾ ਕੰਪਿਊਟਰ, ਮਤਲਬ ਕੰਪਿਊਟਰ ਦੇ ਆਪਰੇਸ਼ਨਸ ਨਾ, ਜੋ ਵੀ ਐਕਸਲ, ਵਰਡ ਹੋ ਗਿਆ ਨਾ, ਇਹਨਾਂ ਦੀ ਨੌਲੇਜ ਹੋਣੀ ਚਾਹੀਦੀ ਆ। ਪੈਂਤੀ ਵਰਡ ਦੀ ਸਪੀਡ ਤਾਂ ਤੁਹਾਡਾ ਟੈਸਟ ਲੈਣਾ ਉਹਨਾਂ ਨੇ, ਠੀਕ ਆ, ਉਹ ਤੁਹਾਨੂੰ ਪਾਸ ਕਰਨਾ ਪਏਗਾ। ਉਸ ਤੋਂ ਬਾਅਦ ਉਮਰ ਦੀ ਗੱਲ ਕਰੀਏ, ਉਮਰ ਅਠਾਰਾਂ ਸਾਲ ਤੋਂ ਤੀਹ ਸਾਲ ਤੱਕ, ਠੀਕ ਆ। ਉਮਰ ਹੱਦ ਜਨਰਲ ਦੀ ਤੀਹ ਸਾਲ ਆ, ਠੀਕ ਆ। ਉਸ ਤੋਂ ਬਾਅਦ ਐਸ ਸੀ, ਐਸ ਟੀ ਅਤੇ ਓ ਬੀ ਸੀ ਕੈਟਾਗਰੀਆਂ ਲਈ, ਐਕਸ ਸਰਵਿਸਮੈਨ ਅਤੇ ਡਿਪੈਂਡੈਂਟ ਆਫ ਫਰੀਡਮ ਫਾਈਟਰਸ ਲਈ ਗੌਰਮੈਂਟ ਰੂਲਸ ਦੇ ਅਕੋਰਡਿੰਗਲੀ ਐਕਸਟੈਂਟ ਆ, ਜਿਵੇਂ ਵੀ ਹੈ ਨਾ ਰਿਲੈਕਸੇਸ਼ਨ ਆ, ਠੀਕ ਆ, ਉਹਨਾਂ ਨੂੰ ਮਿਲਦੀ, ਠੀਕ ਆ, ਉੱਦਾਂ ਮਿਲੇਗੀ। ਉਸ ਤੋਂ ਬਾਅਦ ਕੋਈ ਵੀ ਅਪਰ ਏਜ ਲਿਮਿਟ ਨਹੀਂ ਹੈਗੀ। ਜੇ ਕੋਈ supreme court ਦੇ ਵਿੱਚ ਪਹਿਲਾਂ ਹੀ ਕੰਮ ਕਰ ਰਿਹਾ, ਉਹਨਾਂ ਲਈ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ, ਠੀਕ ਆ। ਉਸ ਤੋਂ ਬਾਅਦ ਉਹਨਾਂ ਉਹ ਜਿੰਨੀ ਮਰਜ਼ੀ ਏਜ ਆਏ ਭਰ ਸਕਦੇ ਜੋ supreme court ਦੇ ਵਿੱਚ ਕੰਮ ਕਰ ਰਹੇ ਆ, ਠੀਕ ਆ। ਅਤੇ ਉਸ ਤੋਂ ਇਲਾਵਾ ਜੋ ਗੌਰਮੈਂਟ ਸਰਵੈਂਟਸ ਜੋ ਆਲਰੇਡੀ ਸਰਕਾਰੀ ਨੌਕਰੀ ਕਰ ਰਹੇ ਆ, ਉਹਨਾਂ ਨੂੰ ਕੋਈ ਰਿਲੈਕਸੇਸ਼ਨ ਨਹੀਂ ਹੈਗੀ, ਉਹਨਾਂ ਲਈ ਵੀ ਉਮਰ ਤੀਹ ਸਾਲ ਹੀ ਹੈ, ਠੀਕ ਆ, ਜਨਰਲ ਦੇ ਵਿੱਚ। ਬਾਕੀ ਜਿਹੜੇ ਮਤਲਬ ਕਿ ਕੈਟਾਗਰੀ ਵਾਈਜ਼ ਤੁਸੀਂ ਉਮਰ ਦਾ ਫਾਇਦਾ ਲੈ ਸਕਦੇ ਹੋ। ਅੱਗੇ ਰਿਜ਼ਰਵੇਸ਼ਨ ਦਾ ਤੁਹਾਨੂੰ ਪ੍ਰੋਸੈਸ ਪਤਾ ਹੀ ਹੈ, ਠੀਕ ਆ, ਕਿਹੜੀਆਂ ਕਿਹੜੀਆਂ ਰਿਜ਼ਰਵੇਸ਼ਨ ਮਿਲਦੀ ਹੈ। ਰਿਜ਼ਰਵੇਸ਼ਨ ਡਾਇਰੈਕਟ recruitment ਦੇ ਵਿੱਚ ਮਿਲਦੀ ਹੈ ਐਸ ਸੀ ਨੂੰ, ਐਸ ਟੀ ਨੂੰ ਅਤੇ ਫਿਜ਼ੀਕਲ ਡਿਸੇਬਲਡ ਹੋ ਗਏ, ਠੀਕ ਆ, ਉਹਨਾਂ ਨੂੰ ਜੋ ਵੀ ਗੌਰਮੈਂਟ ਦਾ ਨੋਟੀਫਿਕੇਸ਼ਨ ਉਸ ਦੇ ਅਕੋਰਡਿੰਗਲੀ ਤੁਹਾਨੂੰ ਮਤਲਬ ਕਿ ਮਿਲੇਗੀ ਰਿਜ਼ਰਵੇਸ਼ਨ, ਠੀਕ ਆ। ਬਾਕੀ ਜੇ ਗੱਲ ਕਰੀਏ ਫਰੀਡਮ ਫਾਈਟਰਸ ਦੀ, ਇੱਥੇ ਫਰੀਡਮ ਫਾਈਟਰਸ ਲਈ ਹੈ ਜਿਹੜੀ ਰਿਜ਼ਰਵੇਸ਼ਨ, ਉਸ ਉਸ ਦੇ ਵਿੱਚ ਚੀਫ ਜਸਟਿਸ ਆਫ ਇੰਡੀਆ ਜੋ ਹੈ ਨਾ, ਉਹ ਡਿਸਾਈਡ ਕਰਨਗੇ, ਉਹਨਾਂ ਦੇ ਆਰਡਰ ਦੇ ਅਕੋਰਡਿੰਗਲੀ ਮਤਲਬ ਰਿਜ਼ਰਵੇਸ਼ਨ ਮਿਲੇਗੀ, ਠੀਕ ਆ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ ਪੇਪਰ। ਪੇਪਰ ਦਾ ਪੈਟਰਨ ਤੁਹਾਨੂੰ ਸਮਝ ਆਉਣਾ ਚਾਹੀਦਾ, ਪੇਪਰ 'ਚ ਕੀ ਕਿਆ ਆਉਣਾ, ਠੀਕ ਆ। ਇਹ ਸਾਰੇ ਪੇਪਰ ਦੀ ਆਪਾਂ ਤਿਆਰੀ ਵੀ ਕਰਵਾਵਾਂਗੇ ਤੁਹਾਨੂੰ, ਜੇ ਤੁਸੀਂ ਆਪਣੇ ਚੈਨਲ ਦੇ ਉੱਤੇ ਵੱਧ ਤੋਂ ਵੱਧ ਬੱਚਿਆਂ ਨੂੰ ਇਸ ਭਰਤੀ ਵਾਲਿਆਂ ਨੂੰ ਜੋੜ ਲੈਂਦੇ ਹੋ, ਠੀਕ ਹੈ ਨਾ, ਆਪਾਂ ਇਸ ਦੇ ਨੋਟਸ ਵੀ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ, ਠੀਕ ਆ। ਅਤੇ ਇੰਗਲਿਸ਼ ਪੰਜਾਬੀ ਦੇ ਵਿੱਚ ਨੋਟਸ ਪ੍ਰੋਵਾਈਡ ਕਰਵਾ ਦਾਂਗੇ ਤੁਹਾਨੂੰ, ਠੀਕ ਆ, ਤਿਆਰੀ ਵੀ ਕਰਵਾ ਦਾਂਗੇ, ਠੀਕ ਆ। ਆਪਾਂ ਤਿਆਰੀ ਰੋਜ਼ਾਨਾ ਕਰਵਾ ਹੀ ਰਹੇ ਹਾਂ, ਸਾਰੇ ਪੇਪਰਾਂ ਲਈ ਤਿਆਰੀ ਆ ਉਹ। ਜੋ ਪੋਲੀਟੀ ਦੀਆਂ ਇਸ ਟਾਈਮ ਕਲਾਸਿਸ ਲੱਗ ਰਹੀਆਂ, ਫਿਰ ਤੁਹਾਡੀਆਂ ਅੱਗੇ ਹਿਸਟਰੀ ਦੀਆਂ ਕਲਾਸਿਸ ਲੱਗਣਗੀਆਂ, ਇੱਕ ਨੇ ਤੁਹਾਡੀਆਂ ਸਾਰੇ ਸਬਜੈਕਟ ਆਪਾਂ ਕਵਰ ਕਰਵਾ ਦਾਂਗੇ, ਠੀਕ ਆ। ਪੋਲੀਟੀ ਤੁਸੀਂ ਦੇਖ ਸਕਦੇ ਹੋ ਜੋ ਆਪਾਂ ਨੇ ਪੁਰਾਣੀਆਂ ਵੀਡੀਓ ਪਾਈਆਂ। ਅਤੇ ਅੱਗੇ ਗੱਲ ਕਰੀਏ ਦੋ ਘੰਟੇ ਦਾ ਪੇਪਰ, ਦੋ ਘੰਟੇ ਦੇ ਪੇਪਰ ਦੇ ਵਿੱਚ ਸੌ ਕੁਐਸਚਨ ਆਉਣਗੇ, ਮਤਲਬ ਇੱਕ ਸੌ ਵੀਹ ਮਿੰਟ ਦਾ ਪੇਪਰ, ਸੌ ਕੁਐਸਚਨ, ਠੀਕ ਆ, ਜਿਸ ਦੇ ਵਿੱਚ ਪੰਜਾਹ ਕੁਐਸਚਨ ਜਨਰਲ ਇੰਗਲਿਸ਼ ਦੇ ਕੁਐਸਚਨ ਹੋਣਗੇ, ਜਿਹਦੇ ਵਿੱਚ ਮਤਲਬ ਇੰਗਲਿਸ਼ ਦੇ ਵਿੱਚ ਤੁਹਾਨੂੰ ਕੰਪਰੀਹੈਂਸ਼ਨ ਆ ਗਿਆ, ਠੀਕ ਆ, ਹੋਰ ਇੰਗਲਿਸ਼ ਦੇ ਪਾਰਟਸ ਮਤਲਬ ਕਿ ਵਕੈਬ ਆ ਗਈ ਹੈ ਨਾ, ਪਾਰਟਸ ਆਫ ਸਪੀਚ ਦੇ ਹੈ ਨਾ ਵਕੈਬ ਆ ਗਿਆ ਹੈ ਨਾ, ਜੋ ਵੀ ਇੰਗਲਿਸ਼ ਦੇ ਪਾਰਟ ਹੁੰਦੇ ਆ ਹੈ ਨਾ, ਗ੍ਰਾਮਰ ਦੇ ਜੋ ਵੀ ਹੈ ਨਾ, ਐਰਰ ਵਗੈਰਾ ਕੱਢਣੇ ਹੈ ਨਾ, ਈਡੀਅਮਸ ਵਗੈਰਾ, ਕੁਛ ਵੀ ਇੱਦਾਂ ਦਾ ਆ ਸਕਦਾ ਹੈ। ਪੰਜਾਹ ਨੰਬਰ ਦਾ ਪੇਪਰ ਆਏਗਾ ਤੁਹਾਨੂੰ, ਇੰਗਲਿਸ਼ ਦਾ ਪਾਰਟ ਆਏਗਾ ਉਸ ਦੇ ਵਿੱਚ ਪੰਜਾਹ ਨੰਬਰ ਦਾ। ਪੱਚੀ ਨੰਬਰ ਦਾ ਤੁਹਾਨੂੰ ਜਨਰਲ ਐਪਟੀਟਿਊਡ ਕੁਐਸਚਨ ਆਉਣਗੇ ਜੀ, ਠੀਕ ਆ। ਉਹ 'ਤੇ ਜਨਰਲ ਐਪਟੀਟਿਊਡ ਦੇ ਵਿੱਚ ਤੁਹਾਡਾ ਆ ਗਿਆ ਮੈਥ ਰੀਜ਼ਨਿੰਗ ਆ ਗਿਆ, ਠੀਕ ਆ। ਉਸ ਤੋਂ ਬਾਅਦ ਪੱਚੀ ਨੰਬਰ ਦੀ ਤੁਹਾਡੀ ਜੀ ਕੇ ਆਏਗੀ, ਠੀਕ ਆ। ਮਤਲਬ ਕਿ ਜਿਹਨੂੰ ਇੰਗਲਿਸ਼ ਆਉਂਦੀ ਆ, ਉਹਦੀ ਤਾਂ ਪਕੜ ਮਜ਼ਬੂਤ ਹੈ ਇਸ ਐਗਜ਼ਾਮ ਦੇ ਵਿੱਚ। ਸਿੱਧੀ ਜਿਹੀ ਦਿਖ ਰਿਹਾ ਕਿ ਪੰਜਾਹ ਨੰਬਰ ਦਾ ਇੰਗਲਿਸ਼ ਨੂੰ ਪ੍ਰੈਫਰੈਂਸ ਦਿੱਤੀ ਇਹਨਾਂ ਨੇ, ਦੂਜੇ ਨੰਬਰ 'ਤੇ ਪੱਚੀ ਨੰਬਰ ਦਾ ਜਨਰਲ ਐਪਟੀਟਿਊਡ ਨੂੰ ਅਤੇ ਪੱਚੀ ਨੰਬਰ ਜਨਰਲ ਨੌਲੇਜ ਨੂੰ ਦਿੱਤੀ ਹੈ, ਠੀਕ ਆ। ਜਨਰਲ ਨੌਲੇਜ ਦੇ ਵਿੱਚ ਤੁਹਾਨੂੰ ਕਰੰਟ ਅਫੇਅਰ ਵੀ ਆ ਜਾਏਗੀ, ਹੈ ਨਾ, ਸਾਰਾ ਕੁਛ ਆ ਜਾਂਦਾ ਹੁੰਦਾ। ਉਸ ਤੋਂ ਬਾਅਦ ਫਿਰ ਅਗਲਾ ਉਸ ਤੋਂ ਬਾਅਦ ਪੱਚੀ ਕੁਐਸਚਨ ਹੋਣੇ ਆ ਤੁਹਾਨੂੰ ਕੰਪਿਊਟਰ ਦੇ, ਦੂਜਾ ਪਾਰਟ ਇਹਦਾ ਜੋ ਇਸ ਦੇ ਵਿੱਚ ਪੱਚੀ ਕੁਐਸਚਨ ਕੰਪਿਊਟਰ ਦੇ ਆਉਣੇ ਆ। ਟੋਟਲ ਮਿਲਾ ਕੇ ਹੋ ਗਏ ਇਹ objective type computer knowledge test ਪੱਚੀ ਕੁਐਸਚਨ, ਠੀਕ ਆ, ਤੇ ਸੌ ਕੁਐਸਚਨ ਹੋ ਗਿਆ ਇਹ। ਸੌਰੀ, ਥੋੜ੍ਹੀ ਗਲਤੀ ਦੱਸ ਗਲਤ ਦੱਸ ਹੋ ਗਿਆ ਸੀ ਕਿ ਸੌ ਕੁਐਸਚਨ ਲਈ ਇੱਕ ਸੌ ਵੀਹ ਮਿੰਟਾਂ, ਟੋਟਲ ਇੱਕ ਸੌ ਪੱਚੀ ਕੁਐਸਚਨ ਲਈ ਇੱਕ ਸੌ ਵੀਹ ਮਿੰਟਾਂ ਤੁਹਾਨੂੰ ਇੱਥੇ, ਕਿਉਂਕਿ ਆ ਵੀ ਪੱਚੀ ਕੁਐਸਚਨ ਜੋੜੋ ਤੁਸੀਂ ਕੰਪਿਊਟਰ ਦੇ ਜੋ ਆਉਣੇ ਆ, ਠੀਕ ਆ। ਇੱਕ ਸੌ ਪੱਚੀ ਕੁਐਸਚਨ ਇੱਕ ਸੌ ਵੀਹ ਮਿੰਟ, ਮਤਲਬ ਦੋ ਘੰਟਿਆਂ ਦੇ ਵਿੱਚ ਤੁਸੀਂ ਇੱਕ ਸੌ ਪੱਚੀ ਕੁਐਸਚਨ ਅਟੈਂਪਟ ਕਰਨੇ ਆ, ਠੀਕ ਆ। ਉਸ ਤੋਂ ਬਾਅਦ ਤੁਹਾਨੂੰ ਦੱਸਤਾ ਵੀ ਕੰਪਿਊਟਰ ਦੇ ਵੀ ਪੱਚੀ ਕੁਐਸਚਨ ਆਉਣਗੇ। ਉਸ ਤੋਂ ਬਾਅਦ ਅਗਲਾ ਪਾਰਟ ਕੀ ਹੋਏਗਾ? ਜਦੋਂ ਪੇਪਰ ਹੋ ਲਿਆ ਤੁਹਾਡਾ, ਫਿਰ ਉਸ ਤੋਂ ਬਾਅਦ ਟਾਈਪਿੰਗ ਦਾ ਪੇਪਰ ਵੀ ਹੋਏਗਾ, ਠੀਕ ਆ। ਉਸ ਦੇ ਵਿੱਚ ਪੈਂਤੀ ਦੀ ਸਪੀਡ, ਤੁਹਾਨੂੰ ਪੈਂਤੀ ਦੀ ਸਪੀਡ ਨਾਲ ਟਾਈਪਿੰਗ ਟੈਸਟ ਪਾਸ ਕਰਨਾ ਪੈਣਾ ਅਤੇ ਮੈਕਸੀਮਮ ਮਿਸਟੇਕਸ ਅਲਾਊਡ ਆ ਜਿਹੜੀਆਂ ਤਿੰਨ ਪਰਸੈਂਟ ਆਫ ਟੋਟਲ ਵਰਡਸ। ਜਿੰਨੇ ਵੀ ਤੁਸੀਂ ਵਰਡ ਟਾਈਪ ਕੀਤੇ, ਮੰਨ ਲਓ ਤੁਸੀਂ ਤਿੰਨ ਸੌ ਵਰਡ ਟਾਈਪ ਕੀਤੇ, ਤਿੰਨ ਸੌ ਦੇ ਵਿੱਚੋਂ ਸਿਰਫ ਨੌ, ਮੰਨ ਲਓ ਘੱਟੋ ਘੱਟ ਤਾਂ ਤਿੰਨ ਸੌ ਪੰਜਾਹ ਵਰਡ ਚਾਹੀਦੇ ਆ, ਹੈ ਨਾ, ਦਸ ਮਿੰਟ ਦੇ ਵਿੱਚ ਤੁਹਾਨੂੰ ਤਾਂ ਪਾਸ ਹੋਣਾ ਤੁਸੀਂ। ਜੇ ਤਿੰਨ ਸੌ ਪੰਜਾਹ ਦੇ ਵਿੱਚੋਂ ਤੁਸੀਂ ਨੌ ਘੱਟ, ਮਤਲਬ ਤਿੰਨ ਸੌ ਪੰਜਾਹ ਦਾ ਤੁਸੀਂ ਤਿੰਨ ਪਰਸੈਂਟ ਲਗਾ ਲਓ, ਹੈ ਨਾ, ਤਿੰਨ ਸੌ ਪੰਜਾਹ ਦਾ ਤਿੰਨ ਪਰਸੈਂਟ ਕਿੰਨਾ ਬਣ ਗਿਆ? ਲਗਭਗ ਬਣ ਗਿਆ ਤਿੰਨ ਸੌ ਉਣਾਨਵੇਂ ਪੁਆਇੰਟ ਪੰਜਾਹ, ਠੀਕ ਆ। ਕਿੰਨਾ ਬਣ ਗਿਆ? ਤਿੰਨ ਸੌ ਉਣਾਨਵੇਂ ਪੁਆਇੰਟ ਪੰਜਾਹ, ਦੋ ਸੌ, ਸੌਰੀ, ਦੋ ਸੌ ਉਣਾਨਵੇਂ ਪੁਆਇੰਟ ਪੰਜਾਹ, ਦੋ ਸੌ, ਸੌਰੀ ਗਲਤ ਦੱਸ ਹੋ ਰਿਹਾ, ਆਪਣੇ ਤਿੰਨ ਸੌ ਪੰਜਾਹ ਦੇ ਵਿੱਚੋਂ ਤੁਸੀਂ ਸ਼ਬਦਾਂ ਨੂੰ ਮਾਈਨਸ ਕਰ ਲਓ, ਤੁਹਾਨੂੰ ਲਗਾ ਲਓ ਸਾਢੇ ਦਸ ਸ਼ਬਦ ਮਾਈਨਸ ਕਰ ਲਓ, ਤਿੰਨ ਸੌ ਉਨਤਾਲੀ ਸ਼ਬਦ ਸਹੀ ਟਾਈਪ ਕਰਨੇ ਆ ਤਿੰਨ ਸੌ ਪੰਜਾਹ ਦੇ ਵਿੱਚੋਂ ਤੁਸੀਂ, ਤਾਂ ਤੁਹਾਡਾ ਇਹ ਟਾਈਪਿੰਗ ਦਾ ਟੈਸਟ ਕਲੀਅਰ ਹੋ ਜਾਏਗਾ। ਤਿੰਨ ਸੌ ਪੰਜਾਹ ਦੇ ਵਿੱਚੋਂ ਤਿੰਨ ਸੌ ਉਨਤਾਲੀ ਪੁਆਇੰਟ ਪੰਜਾਹ, ਤਿੰਨ ਸੌ ਉਨਤਾਲੀ ਪੁਆਇੰਟ ਪੰਜਾਹ ਸ਼ਬਦ ਤੁਸੀਂ ਸਹੀ ਟਾਈਪ ਕਰਨੇ ਆ। ਕਹਿਣ ਦਾ ਮਤਲਬ ਤਿੰਨ ਪਰਸੈਂਟ ਮਿਸਟੇਕਸ ਅਲਾਊਡ ਆ ਤੁਹਾਨੂੰ, ਠੀਕ ਆ। ਮਤਲਬ ਕੋਸ਼ਿਸ਼ ਰੱਖਿਓ ਵੀ ਦਸ ਮਿੰਟ ਦੇ ਵਿੱਚ ਤੁਸੀਂ ਚਾਰ ਸੌ ਸ਼ਬਦ ਟਾਈਪ ਕਰ ਲਿਆ, ਹੈ ਨਾ, ਅਤੇ ਥੋੜ੍ਹੀ ਸਪੀਡ ਵੀ ਹੋਣੀ ਚਾਹੀਦੀ, ਐਕੂਰੇਸੀ ਵੀ, ਕਿਉਂਕਿ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਆ ਅੱਠ ਪਰਸੈਂਟ ਮਿਸਟੇਕਸ ਅਲਾਊਡ ਆ, ਹੈ ਨਾ, ਪਰ ਇਸ ਦੇ ਵਿੱਚ ਸਿਰਫ ਤਿੰਨ ਪਰਸੈਂਟ ਕਿਹਾ ਉਹਨਾਂ ਨੇ, ਹੈ ਨਾ। ਥੋੜ੍ਹੀ ਤੁਹਾਨੂੰ ਟਫ ਤਾਂ ਹੈ ਹੀ ਹੈ ਨਾ। ਟਾਈਪਿੰਗ ਦਾ ਮੇਨ ਮੁੱਦਾ ਰਹੇਗਾ। ਪੇਪਰ ਕਲੀਅਰ ਕਰਨ ਤੋਂ ਬਾਅਦ ਟਾਈਪਿੰਗ ਦੇ ਵਿੱਚ ਛੇਤੀ ਛੇਤੀ ਨਾਮ ਨਹੀਂ ਆਏਗਾ, ਹੈ ਨਾ। ਕਈਆਂ ਨੂੰ ਟਾਈਪਿੰਗ ਵੀ ਲਾਈਟ ਲੈ ਲੈਂਦੇ ਆ ਨਾ, ਟਾਈਪਿੰਗ ਨੂੰ ਇੱਥੇ ਲਾਈਟ ਜਿਹੜੇ ਲੈਣਗੇ ਉਹ ਇਸ ਭਰਤੀ ਦੇ ਵਿੱਚੋਂ ਟੋਪ 'ਤੇ ਰਹਿਣ ਨਾਲ ਵੀ ਬਾਹਰ ਨਿਕਲ ਸਕਦੇ ਆ, ਠੀਕ ਆ। ਪੇਪਰ ਔਰ ਟਾਈਪਿੰਗ ਵੀ ਜ਼ਰੂਰੀ ਆ। ਉਸ ਤੋਂ ਬਾਅਦ ਅੱਗੇ ਫਿਰ ਉਸ ਤੋਂ ਬਾਅਦ ਆ ਗਿਆ ਡਿਸਕ੍ਰਿਪਟਿਵ ਟੈਸਟ, ਜਿਸ ਦੇ ਵਿੱਚ ਤੁਸੀਂ ਹੱਥ ਨਾਲ ਲਿਖਣਾ ਹੈ। ਆਬਜੈਕਟਿਵ ਟਾਈਪ ਤਾਂ ਉੱਪਰ ਖਤਮ ਹੋ ਲਿਆ ਨਾ ਪੇਪਰ ਆਬਜੈਕਟਿਵ ਇੱਕ ਸੌ ਪੱਚੀ ਕੁਐਸਚਨਾਂ ਦਾ। ਡਿਸਕ੍ਰਿਪਟਿਵ ਜਿਸ ਦੇ ਵਿੱਚ ਤੁਹਾਨੂੰ ਕੰਪਰੀਹੈਂਸ਼ਨ ਆਏਗਾ, ਪ੍ਰੈਸੀ ਰਾਈਟਿੰਗ ਆਏਗੀ, ਪ੍ਰੈਸੀ ਹੈ ਨਾ, ਸੰਖੇਪ ਰਚਨਾ ਕਹਿ ਦਿੰਦੇ ਪੰਜਾਬੀ ਦੇ ਵਿੱਚ, ਪੈਰਾਗ੍ਰਾਫ ਆ ਗਿਆ, ਠੀਕ ਹੈ, ਐਸੇ ਆਏਗਾ, ਠੀਕ ਆ। ਇਹ ਵੀ ਤੁਹਾਡਾ ਦੋ ਘੰਟੇ ਦਾ ਪੇਪਰ ਹੋਏਗਾ, ਠੀਕ ਆ। ਇਹ ਸਾਰਾ ਮਿਲਾ ਕੇ ਤੁਹਾਡਾ ਸਿਲੈਕਸ਼ਨ ਦਾ ਪ੍ਰੋਸੈਸ ਆ, ਜਿਸ ਦੇ ਵਿੱਚ ਤੁਹਾਨੂੰ ਗੁਜ਼ਰਨਾ ਨਿਕਲਣਾ ਪਵੇਗਾ, ਤਾਂ ਤੁਹਾਡਾ ਮਤਲਬ ਕਿ ਅੱਗੇ ਜੋ ਵੀ ਇਹ ਪ੍ਰੋਸੈਸ, ਮਤਲਬ ਕਿ ਤੁਸੀਂ ਅਪੁਆਇੰਟਮੈਂਟ ਤੱਕ ਤਾਂ ਪਹੁੰਚ ਪਾਉਂਗੇ, ਠੀਕ ਆ। ਇਹ।
ਸਿਲੈਕਸ਼ਨ ਦਾ ਮਤਲਬ ਕਿ ਕ੍ਰਾਈਟੀਰੀਆ ਅੱਗੇ ਦੱਸੀਏ ਥੋੜ੍ਹਾ ਜਿਹਾ ਕਿਵੇਂ ਆ। ਆਬਜੈਕਟਿਵ ਪੇਪਰ ਹੋ ਜਾਏਗਾ ਤੁਹਾਡਾ ਇਹ, ਠੀਕ ਹੈ। ਆਬਜੈਕਟਿਵ ਪੇਪਰ ਦੇ ਵਿੱਚ ਜੋ ਤੁਹਾਨੂੰ ਦੱਸਿਆ ਕਿ ਤੁਹਾਡਾ ਇੱਕ ਸੌ ਪੱਚੀ ਨੰਬਰ ਦਾ ਇਹ ਪੇਪਰ ਹੋ ਜਾਏਗਾ, ਹੈ ਨਾ। ਉਸ ਤੋਂ ਬਾਅਦ ਤੁਹਾਨੂੰ ਇਹਨਾਂ ਨੇ ਮਤਲਬ ਕਿ ਉਸ ਦੇ ਵਿੱਚੋਂ ਛਾਂਟਣਾ ਹੈ, ਛਾਂਟਾ ਛਟਾਈ ਹੋਏਗੀ, ਮਤਲਬ ਕਿ ਫਿਰ ਉਸ ਤੋਂ ਬਾਅਦ ਤੁਹਾਨੂੰ ਟਾਈਪਿੰਗ ਟੈਸਟ ਲਈ ਬੁਲਾਇਆ ਜਾਏਗਾ, ਠੀਕ ਆ। ਮਤਲਬ ਕਿ ਜਿਹੜੇ ਕੁਆਲੀਫਾਈ ਕਰ ਗਏ ਨਾ, ਛਾਂਟਾ ਛਟਾਈ ਮਤਲਬ ਕੁਆਲੀਫਾਈ ਕਰ ਗਏ ਇੱਕ ਸੌ ਪੱਚੀ ਨੰਬਰ ਦੇ ਪੇਪਰ ਨੂੰ, ਠੀਕ ਆ, ਇਹਨੂੰ ਕੁਆਲੀਫਾਈ ਕਰ ਗਏ, ਠੀਕ ਆ। ਉਸ ਤੋਂ ਬਾਅਦ ਤੁਹਾਨੂੰ ਇਸ ਟਾਈਪਿੰਗ ਟੈਸਟ ਲਈ ਬੁਲਾਇਆ ਜਾਏਗਾ। ਟਾਈਪਿੰਗ ਟੈਸਟ ਅਤੇ ਫਿਰ ਡਿਸਕ੍ਰਿਪਟਿਵ ਟੈਸਟ, ਇਹ ਦੋਨੋਂ ਇਕੱਠੇ ਹੋਣਗੇ ਤੁਹਾਡੇ, ਠੀਕ ਆ, ਜਦੋਂ ਤੁਸੀਂ ਇਸ ਦੇ ਵਿੱਚ ਕੁਆਲੀਫਾਈ ਕਰ ਗਏ। ਫਿਰ ਜਦੋਂ ਤੁਸੀਂ ਇਹਨਾਂ ਸਾਰਿਆਂ ਦੇ ਵਿੱਚ ਕੁਆਲੀਫਾਈ ਕਰ ਗਏ, ਮਤਲਬ ਇਹਨਾਂ 'ਚ ਵੀ ਕੁਆਲੀਫਾਈ ਕਰ ਗਏ, ਫਿਰ ਇੱਕ ਰੇਸ਼ੋ ਤਿੰਨ ਦੀ ਨਾਲ, ਮਤਲਬ ਇੱਕ ਪੋਸਟ ਦੇ ਹਿਸਾਬ ਨਾਲ ਤਿੰਨ ਬੰਦੇ ਬੁਲਾਏ ਜਾਣਗੇ, ਉਹਨਾਂ ਦੀ ਇੰਟਰਵਿਊ ਹੋਏਗੀ, ਠੀਕ ਆ। ਇਸ ਦੇ ਵਿੱਚ ਇੰਟਰਵਿਊ ਵੀ ਆ, ਇੱਕ ਪੋਸਟ ਦੇ ਅਗੇਂਸਟ ਤਿੰਨ ਬੰਦੇ ਬੁਲਾਏ ਜਾਣਗੇ, ਫਿਰ ਇੰਟਰਵਿਊ ਹੋਏਗੀ। ਇਹ ਸਾਰਾ ਪ੍ਰੋਸੈਸ ਦੇ ਵਿੱਚ ਸਕਰੀਨਿੰਗ ਹੋਣ ਤੋਂ ਬਾਅਦ ਤੁਹਾਨੂੰ ਅਪਾਇੰਟਮੈਂਟ ਲੈਟਰ ਇਸ਼ੂ ਹੋਣਗੇ, ਠੀਕ ਆ। ਉਸ ਤੋਂ ਬਾਅਦ ਗੱਲ ਕਰੀਏ ਸੈਂਟਰ, ਇੱਕ ਸੌ ਅਠਾਈ ਸੈਂਟਰ ਬਣਨੇ ਆ ਪੂਰੇ ਇੱਕ ਆਪਣੀ ਅਠਾਈ ਸਟੇਟਸ ਅਤੇ ਯੂਨੀਅਨ ਟੈਰੀਟਰੀਜ਼ ਦੇ ਵਿੱਚ ਇੱਕ ਸੌ ਅਠਾਈ ਟੈਸਟ ਸੈਂਟਰ ਬਣਨੇ ਆ, ਠੀਕ ਆ। ਅਤੇ ਗੱਲ ਕਰੀਏ ਅੱਗੇ ਦੱਸਾਂਗੇ ਤੁਹਾਨੂੰ ਇੱਕ ਸੌ ਅਠਾਈ ਟੈਸਟ ਸੈਂਟਰਾਂ 'ਚ ਪੰਜਾਬ ਦੇ ਕਿਹੜੇ ਟੈਸਟ ਸੈਂਟਰ ਆ, ਹੈ ਨਾ, ਉਹ ਵੀ ਦੱਸ ਦੇਵਾਂਗੇ ਤੁਹਾਨੂੰ। ਅਤੇ ਫੀਸ ਕਿੰਨੀ ਰਹੇਗੀ ਪਹਿਲਾਂ ਉਹ ਜਾਣ ਲਓ ਤੁਸੀਂ, ਠੀਕ ਆ। ਅਤੇ ਵੈਬਸਾਈਟ ਜਿਸ ਦੇ ਵਿੱਚ ਤੁਸੀਂ ਅਪਲਾਈ ਕਰਨਾ ਹੈ, ਹੈ ਨਾ, ਤਾਂ W W W dot S C I, ਮਤਲਬ Supreme Court of India dot G O V dot in, S C I ਦਾ ਮਤਲਬ ਇਹ ਆ, ਠੀਕ ਹੈ। ਇਹ ਇਹ ਵੈਬਸਾਈਟ ਆ, ਸਿਰਫ ਇਸ ਵੈਬਸਾਈਟ ਦੇ ਲਿੰਕ ਦੇ ਉੱਤੇ ਤੁਸੀਂ ਅਪਲਾਈ ਕਰਨਾ ਹੈ। ਉਸ ਤੋਂ ਬਾਅਦ ਪੰਜ ਫਰਵਰੀ ਤੋਂ ਇਹ ਐਪਲੀਕੇਸ਼ਨ ਅਪਲਾਈ ਕਰਨਾ ਸ਼ੁਰੂ ਹੋ ਗਿਆ। ਹਜ਼ਾਰ ਰੁਪਈਆ ਫੀਸ ਜਨਰਲ ਕੈਟਾਗਰੀ ਲਈ ਅਤੇ ਓ ਬੀ ਸੀ ਕੈਟਾਗਰੀ ਲਈ, ਅਤੇ ਢਾਈ ਸੌ ਰੁਪਈਆ S C S T, ex serviceman, differently abled, ਮਤਲਬ ਉਸ ਤੋਂ ਬਾਅਦ ਫਰੀਡਮ ਫਾਈਟਰਸ ਅਤੇ ਇਹਨਾਂ ਸਾਰਿਆਂ ਲਈ ਢਾਈ ਸੌ ਰੁਪਈਆ। ਇਸ ਤੋਂ ਇਲਾਵਾ ਇਹਨਾਂ ਦੇ ਹਜ਼ਾਰ ਰੁਪਏ, ਢਾਈ ਸੌ ਰੁਪਏ ਦੇ ਉੱਪਰ ਬੈਂਕ ਦੇ ਚਾਰਜਿਸ ਵੀ ਲੱਗਣੇ ਆ ਜਿਹੜੇ ਔਨਲਾਈਨ ਫੀਸ ਭਰਨ ਦੇ ਹੁੰਦੇ ਆ, ਠੀਕ ਆ। ਉਸ ਤੋਂ ਬਾਅਦ ਇਸ ਤੋਂ ਇਲਾਵਾ ਫੀਸ ਹੋਰ ਕਿਸੇ ਵੀ ਤਰੀਕੇ ਨਾਲ ਅਸੈਪਟ ਨਹੀਂ ਕੀਤੀ ਜਾਏਗੀ, ਠੀਕ ਆ। ਅਤੇ ਅੱਗੇ ਗੱਲ ਕਰਦੇ ਹਾਂ, Fee shall be paid online through payment gateway provided by UCO Bank ਦਾ ਹੀ ਕੋਈ ਪੇਮੈਂਟ ਗੇਟਵੇ ਲਗਾਇਆ ਹੋਊਗਾ ਵੈਬਸਾਈਟ ਦੇ ਉੱਤੇ, ਉਸ ਦੇ ਰਾਹੀਂ ਹੀ ਫੀਸ ਦੀ ਪੇਮੈਂਟ ਹੋਣੀ ਆ। ਇਹ ਤਾਂ ਤੁਹਾਨੂੰ ਜਦੋਂ ਤੁਸੀਂ ਫੋਰਮ ਭਰਨ ਤੋਂ ਬਾਅਦ ਫੀਸ ਭਰੋਗੇ ਤੁਹਾਨੂੰ ਪਤਾ ਲੱਗ ਜਾਏਗਾ, ਠੀਕ ਆ। ਉਹਦੇ ਬਾਅਦ ਕਲੋਜ਼ਿੰਗ ਡੇਟ ਹੈ ਜਿਹੜੀ ਐਪਲੀਕੇਸ਼ਨ ਦੀ, ਪੰਜ ਦੋ ਤੋਂ ਲੈ ਕੇ ਪੰਜ ਤੋਂ ਦਸ ਵਜੇ ਤੋਂ ਭਰਨੇ ਸ਼ੁਰੂ ਹੋ ਗਏ, ਅੱਠ ਮਾਰਚ ਦੋ ਹਜ਼ਾਰ ਪੱਚੀ ਦੇ ਰਾਤ ਦੇ ਗਿਆਰਾਂ ਪਚਵੰਜਾ ਵਜੇ ਤੱਕ ਮਤਲਬ ਕਿ ਫਾਰਮ ਭਰ ਹੋਣੇ ਆ, ਠੀਕ ਆ। ਅੱਠ ਮਾਰਚ ਤੱਕ ਮਤਲਬ ਕਿ ਤਰੀਕ ਹੈਗੀ ਆ। ਉਸ ਤੋਂ ਬਾਅਦ ਗੱਲ ਕਰੀਏ ਜਿਹੜੀ ਅੱਗੇ ਸੈਂਟਰਾਂ ਦੀ ਗੱਲ ਕਰਨੀ ਆ ਵੀ ਆਪਾਂ ਨੇ ਪੰਜਾਬ ਦੇ ਸੈਂਟਰਾਂ ਜਿਹੜੇ ਹਨਾ, ਬਾਕੀ ਆ ਸਾਰੀਆਂ ਕੰਡੀਸ਼ਨ ਤੁਸੀਂ ਪੜ੍ਹ ਲਿਓ। ਪੰਜਾਬ ਦੇ ਸੈਂਟਰਾਂ ਦੀ ਗੱਲ ਕਰਦੇ ਹਾਂ ਕਿ ਪੰਜਾਬ 'ਚ ਪੇਪਰ ਕਿੱਥੇ ਹੋਏਗਾ। ਆਹ ਦੇਖੋ, ਤੁਹਾਡੇ ਸਾਹਮਣੇ ਆ ਗਏ। ਪੰਜਾਬ 'ਚ ਅੰਮ੍ਰਿਤਸਰ ਵੀ ਹੋਏਗਾ, ਬਠਿੰਡਾ ਵੀ ਹੋਏਗਾ, ਲ- ਜਲੰਧਰ, ਲੁਧਿਆਣਾ, ਮੋਹਾਲੀ, ਪਟਿਆਲਾ, ਠੀਕ ਆ। ਇਹਨਾਂ ਜਗ੍ਹਾ 'ਚ ਪੰਜਾਬ ਦੇ ਵਿੱਚ ਪੇਪਰ ਹੋਏਗਾ। ਤੁਸੀਂ ਕੋਈ ਵੀ ਇਹਨਾਂ 'ਚੋਂ ਸੈਂਟਰ ਆਪਣੇ ਸਿਲੈਕਟ ਕਰ ਸਕਦੇ ਹੋ, ਠੀਕ ਆ, ਪ੍ਰੈਫਰੈਂਸ ਦੇ ਸਕਦੇ ਹੋ, ਠੀਕ ਆ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਸ ਚੈਨਲ ਦੇ ਉੱਤੇ ਤੁਹਾਨੂੰ ਤਿਆਰੀ ਕਰਵਾਈ ਜਾਏਗੀ ਬਿਲਕੁਲ ਫ੍ਰੀ। ਤੇ ਅੱਗੇ ਵੀ ਆਪਾਂ ਪੋਲਿਟੀ ਦੇ ਲੈਕਚਰ ਪਾ ਚੁੱਕੇ ਹਾਂ, ਤੁਹਾਡੇ ਬਹੁਤ ਹੀ ਕੰਮ ਆਉਣਗੇ, ਪੋਲਿਟੀ ਪੜ੍ਹ ਲਿਓ, ਠੀਕ ਹੈ। ਇੰਗਲਿਸ਼ ਦੀਆਂ ਕਲਾਸਾਂ ਵੀ ਲਗਵਾ ਦਾਂਗੇ ਆਪਾਂ, ਜੀਕੇ ਦੀਆਂ ਤਾਂ ਚੱਲੇ ਰਹੀਆਂ, ਮੈਥ ਰੀਜਨਿੰਗ ਵੀ ਤੁਹਾਨੂੰ ਕਰਵਾਵਾਂਗੇ। ਤੇ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਧੰਨਵਾਦ।